ਇਹ ਕਹਿਣਾ ਵੀ ਗੁਰੂ ਦਾ ਸਿੱਖ ਆਰੇ ਨਾਲ ਚੀਰਿਆ ਜਾ ਰਿਹਾ ਸੀ, ਗੁਰੂ ਨੇ ਕਰਾਮਾਤ ਹੀ ਨਾ ਵਿਖਾਈ। ਹਾਂ, ਉਹ ਇਹ ਚਾਹੁੰਦਾ ਹੈ ਇਹ ਕਰਾਮਾਤ ਹੁੰਦੀ ਵੀ ਆਰਾ ਹੀ ਨਾ ਚੱਲਦਾ, ਆਰਾ ਚਲਾਉਣ ਵਾਲਿਆਂ ਦੇ ਹੱਥ ਹੀ ਨਾ ਚੱਲਦੇ, ਉਹ ਪੱਥਰ ਹੋ ਜਾਂਦੇ, ਇਹ ਵੀ ਕਰਾਮਾਤ ਹੁੰਦੀ, ਪਰ ਇਹ ਛੋਟੀ ਕਰਾਮਾਤ ਹੋਣੀ ਸੀ। ਗੁਰੂ ਨੇ ਵੱਡੀ ਕਰਾਮਾਤ ਵਿਖਾਈ। ਵੱਡੀ ਕਰਾਮਾਤ ਕੀ ਹੈ? ਆਰਾ ਚੱਲਿਆ, ਗੁਰੂ ਕੇ ਸਿੱਖ ਦਾ ਸੀਸ ਜਿਹੜਾ ਹੈ ਇਹ ਦੋ ਫਾੜ ਹੋਇਆ, ਸਰੀਰ ਦੋ ਫਾੜ ਹੋਇਆ, ਪਰ ਉਹਦੇ ਮੂੰਹੋਂ ਹਾਏ ਨਹੀਂ ਨਿਕਲੀ, ਉਹਦੇ ਮੂੰਹੋਂ ਉਫ ਨਹੀਂ ਨਿਕਲੀ, ਉਹਦੇ ਮੂੰਹ ਤੋਂ ਜਪਜੀ ਸਾਹਿਬ ਜੀ ਦਾ ਪਾਠ ਹੀ ਚੱਲਦਾ ਰਿਹਾ। ਵੱਡੀ ਕਰਾਮਾਤ ਹੋਈ। ਉਹ ਚਾਹੁੰਦਾ ਸੀ ਕਿ ਗੁਰੂ ਇਹ ਕਰਾਮਾਤ ਵਿਖਾਉਂਦਾ, ਗੁਰੂ ਕਾ ਸਿੱਖ ਭਾਈ ਦਿਆਲ ਦਾਸ ਉਹ ਦੇਗ ਵਿੱਚ ਬਹਿੰਦਾ ਤੇ ਪਾਣੀ ਠੰਡਾ ਹੋ ਜਾਂਦਾ। ਹਾਂ, ਇਹ ਵੀ ਕਰਾਮਾਤ ਹੋ ਸਕਦੀ ਸੀ, ਪਰ ਇਹ ਛੋਟੀ ਕਰਾਮਾਤ ਹੁੰਦੀ। ਗੁਰੂ ਨੇ ਵੱਡੀ ਕਰਾਮਾਤ ਕਰਕੇ ਵਿਖਾਈ। ਗੁਰੂ ਕਾ ਸਿੱਖ ਉੱਬਲਦੀ ਦੇਗ ਵਿੱਚ ਬਹਿ ਗਿਆ, ਪਰ ਉੱਬਲਦੀ ਦੇਗ ਵਿੱਚ ਬਹਿ ਕੇ ਵੀ ਉਹ ਚੀਕਿਆ ਨਹੀਂ, ਰੋਇਆ ਨਹੀਂ, ਉਹਦੇ ਮੂੰਹੋਂ ਹਾਏ ਨਹੀਂ ਨਿਕਲੀ। ਉਹਦਾ ਸਰੀਰ ਉਸ ਉੱਬਲਦੇ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਉਬਲ ਗਿਆ। ਗੁਰੂ ਕਾ ਸਿੱਖ ਸ਼ਹੀਦ ਹੋ ਗਿਆ, ਪਰ ਉਹਦੇ ਮੂੰਹ ਤੋਂ ਇੱਕ ਵਾਰਾਂ ਵੀ ਹਾਏ ਨਹੀਂ ਨਿਕਲੀ। ਇਹ ਹੈ ਵੱਡੀ ਕਰਾਮਾਤ, ਵੱਡੀ ਕਰਾਮਾਤ। ਇਹ ਕਰਾਮਾਤ ਵੀ ਹੋ ਸਕਦੀ ਸੀ ਕਿ ਉਹ ਤਲਵਾਰ ਦਾ ਵਾਰ ਕਰਦੇ, ਤਲਵਾਰ ਦਾ ਵਾਰ ਚੱਲਦਾ ਹੀ ਨਾ, ਤਲਵਾਰ ਗੁਰੂ ਸਾਹਿਬ ਨੂੰ ਛੂਹ ਹੀ ਨਾ ਸਕਦੀ। ਇਹ ਕਰਾਮਾਤ ਵੀ ਹੋ ਸਕਦੀ ਸੀ, ਇਹ ਕੋਈ ਵੱਡੀ ਗੱਲ ਥੋੜ੍ਹਾ ਹੈ। ਇਹ ਨਹੀਂ ਹੈ ਵੀ ਇੱਦਾਂ ਹੁੰਦਾ ਨਹੀਂ, ਇੱਦਾਂ ਹੋ ਜਾਂਦਾ ਹੈ। ਪਰ ਗੁਰੂ ਸਾਹਿਬ ਜੀ ਜੇ ਉਹ ਕਰਾਮਾਤ ਵਿਖਾਉਂਦੇ ਤੇ ਇਹ ਛੋਟੀ ਕਰਾਮਾਤ ਹੁੰਦੀ। ਗੁਰੂ ਸਾਹਿਬ ਨੇ ਵੱਡੀ ਕਰਾਮਾਤ ਕੀਤੀ। ਸਤਿਗੁਰਾਂ ਨੇ ਆਪਣਾ ਸੀਸ ਸੱਚ ਲਈ, ਹੱਕ ਲਈ, ਨਿਆਂ ਲਈ, ਇਨਸਾਫ ਲਈ ਕੁਰਬਾਨ ਕਰ ਦਿੱਤਾ। ਇਹ ਵੱਡੀ ਕਰਾਮਾਤ ਕਰਕੇ ਵਿਖਾ ਦਿੱਤੀ।